trudeau ਸਾਹਿਬ ਨੇ ਵੀ ਕਹਿ ਦਿੱਤਾ ਕਿ ਆਜਾ ਫਿਰ ਸੱਜਣਾ, ਭੱਜਦਿਆਂ ਨੂੰ ਬਾਣ ਇੱਕੋ ਜਿਹੇ, ਤੇ trudeau ਸਾਹਿਬ ਨੇ ਵੀ ਕਹਿ ਲਓ ਕਿ ਕੱਫ ਚਾੜ੍ਹ ਲਏ ਨੇ। justin trudeau ਨੇ ਅੱਜ donald trump American ਰਾਸ਼ਟਰਪਤੀ ਨੂੰ ਡੋਨਲਡ ਕਹਿ ਕੇ ਮੁਖਾਤਬ ਕੀਤਾ ਕਿ ਡੋਨਲਡ, ਇਹ ਗੱਲ ਮੈਂ ਤੈਨੂੰ ਕਹਿ ਰਿਹਾ ਕਿ ਇਹ ਤੇਰਾ ਬੜਾ ਹੀ ਡੰਬ ਫੈਸਲਾ ਆ। ਦੋਸਤੋ, ਜੇਕਰ ਤੁਹਾਨੂੰ ਯਾਦ ਹੋਵੇ ਕਿ ਜਿਨ੍ਹਾਂ ਦਿਨਾਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਇਕੱਲੇ bhagwant maan ਹੁੰਦੇ ਸੀ ਤੇ ਉਹ ਆਰਟਿਸਟ ਹੁੰਦੇ ਸੀ, ਉਹਨਾਂ ਦਿਨਾਂ ਦੇ ਵਿੱਚ ਉਹਨਾਂ ਦੀ ਰਾਣਾ ਰਣਵੀਰ ਉਹਨਾਂ ਦੇ ਨਾਲ ਇੱਕ ਬੜੀ ਵੀਸੀਡੀ ਮਸ਼ਹੂਰ ਹੋਈ ਸੀਗੀ, ਤੇ ਉਹਦੇ ਵਿੱਚ ਨਾ ਰਾਣਾ ਰਣਵੀਰ ਇੱਕ ਮਾਸਟਰ ਬਣੇ ਹੁੰਦੇ ਆ, ਤੇ ਉਹ ਮਾਸਟਰ ਮੇਰਾ ਖਿਆਲ ਹਿਸਾਬ ਵਾਲੇ ਮਾਸਟਰ ਬਣੇ ਹੁੰਦੇ ਆ, ਜਿਹੜਾ ਕਿ ਬਹੁਤ ਸਖਤ ਅੜਬ ਹੁੰਦਾ, ਤੇ ਉਹਨਾਂ ਦਾ ਇੱਕ ਪੈਟ ਡਾਇਲੌਗ ਹੁੰਦਾ ਕਿ ਬਸ ਬਚੋ ਜਿੰਨਾ ਬਚ ਹੁੰਦਾ। ਇਹ ਜਿਹੜਾ ਲੱਗਦਾ ਇਦਾਂ ਕਿ ਇਹ ਡਾਇਲੌਗ ਇਸ ਸਮੇਂ ਸਾਡੇ ਸਾਰੀ ਦੁਨੀਆ ਦੀ ਸਿਆਸਤ ਤੇ ਆਪਾਂ ਜਿਹੜਾ ਨਾਫਿਜ਼ ਕਰ ਸਕਦੇ ਹਾਂ ਕਿ ਬਚੋ ਜਿੰਨਾ ਬਚ ਹੁੰਦਾ, ਕਿ ਸਿਆਸਤ ਕਿੱਧਰਲੇ ਪਾਸੇ ਨੂੰ ਤੁਰ ਪਈ, ਜਿਹੜੇ ਦੋਸਤ ਆ ਉਹ ਦੁਸ਼ਮਣ ਬਣੀ ਜਾਂਦੇ ਆ। ਜੇਕਰ ਆਪਾਂ ਕੰਟਰੀਆਂ ਦੀ ਗੱਲ ਦੇਖੀਏ ਤਾਂ ਉਧਰ ਜਿਹੜੇ ਕਿਸਾਨਾਂ ਨੂੰ ਸਾਰੀਆਂ ਸਰਕਾਰਾਂ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਕਰਦੀਆਂ ਫਿਰਦੀਆਂ ਸੀ ਸਾਡੀਆਂ punjab ਦੀਆਂ, ਤੇ ਉਹਨਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਹੋਣਾ ਨੇ ਉਹਨਾਂ ਤੇ ਕਹਿ ਲਓ ਕਿ ਡੰਡਾ ਚਾੜ੍ਹਨਾ ਸ਼ੁਰੂ ਕਰ ਦਿੱਤਾ। ਅੱਜ ਜਦੋਂ ਤੱਕ ਇਹ ਤੁਹਾਡੇ ਤੱਕ ਵੀਡੀਓ ਪਹੁੰਚਣੀ ਆ, ਪੰਜ ਮਾਰਚ ਦਾ ਉਦੈ ਇੰਡੀਆ ਦੇ ਵਿੱਚ ਹੋ ਜਾਣਾ, ਤੇ ਅੱਜ ਇਹਨਾਂ ਨੇ ਜਿਹੜਾ ਆਪਣੇ punjab ਦੇ ਕਿਸਾਨਾਂ ਨੇ, ਕਾਫੀ ਜਥੇਬੰਦੀਆਂ ਨੇ ਜਿਨ੍ਹਾਂ ਦੇ ਵਿੱਚ ਬੜੇ ਆਬਵੀਅਸਲੀ ਫੇਮਸ ਨਾਮ ਨੇ, ਸਰਦਾਰ ਬਲਬੀਰ ਸਿੰਘ rajewal, Ugrahan ਸਾਹਿਬ, ਇਹਨਾਂ ਦੀਆਂ ਜਥੇਬੰਦੀਆਂ ਨੇ ਜਿਹੜਾ ਅਠਾਰਾਂ ਕੁ ਮੰਗਾਂ ਨੂੰ ਲੈ ਕੇ chandigarh ਦੇ ਵਿੱਚ ਧਰਨਾ ਦੇਣ ਦਾ ਐਲਾਨ ਕੀਤਾ ਹੋਇਆ। ਜਿਵੇਂ ਆਪਾਂ ਪਿਛਲੀ ਗੱਲਬਾਤ ਦੇ ਵਿੱਚ ਇਸ ਗੱਲ ਦਾ ਜ਼ਿਕਰ ਕਰ ਚੁੱਕੇ ਹਾਂ ਕਿ ਇਹਨਾਂ ਦੀ ਮੀਟਿੰਗ ਭਗਵੰਤ ਸਿੰਘ ਮਾਨ ਦੇ ਨਾਲ ਬੇਸਿੱਟਾ ਰਹੀ, ਬੇਸਿੱਟਾ ਨਹੀਂ ਰਹੀ ਐਕਚੁਅਲੀ, ਉਹੀ ਬਚੋ ਜਿੰਨਾ ਬਚ ਹੁੰਦਾ ਵਾਲੀ ਗੱਲ ਹੋਈ ਕਿ ਉਹ ਉਹਦੇ ਵਿੱਚ ਉਹਨਾਂ ਨੇ ਮਾਨ ਸਾਹਿਬ ਨੇ ਕਿਹਾ ਕਿ ਜੇਕਰ ਤੁਸੀਂ ਫਿਰ ਧਰਨੇ ਹੀ ਦੇਣੇ ਆ ਤੇ ਤੁਹਾਨੂੰ ਇਹ ਲੱਗਦਾ ਕਿ ਇਹ ਮੀਟਿੰਗਾਂ ਤਾਂ ਮੈਂ ਤੁਹਾਨੂੰ ਤੁਹਾਡੇ ਡਰ ਤੋਂ ਦੇ ਰਿਹਾ, that means ਫਿਰ ਚਲੋ ਕੋਈ ਨਹੀਂ, ਮੈਂ ਤੁਹਾਡੀ ਕੋਈ ਵੀ ਮੰਗ ਨਹੀਂ ਮੰਨਦਾ ਤੇ ਤੁਸੀਂ ਧਰਨਾ ਲਾ ਕੇ ਦੇਖ ਲਓ। ਤੇ ਇਹਨੂੰ ਲੈ ਕੇ ਹੁਣ ਵੱਖ-ਵੱਖ ਜਿਹੜਾ ਖਬਰਾਂ ਵੀ ਚੱਲ ਰਹੀਆਂ ਨੇ। ਇਹਦੇ ਨਾਲ ਨਾਲ ਇਹਦੇ ਨਾਲ ਨਾਲ usa ਤੇ ਜ਼ੈਲੈਂਸਕੀ ਦੀ ਤੇ usa European ਆਗੂਆਂ ਦੀ ਕੀ ਗੱਲਬਾਤ ਹੋਈ ਹੈ ਲਗਾਤਾਰ ਆਪਾਂ ਕਰ ਹੀ ਰਹੇ ਸੀਗੇ। ਆਹ ਜਿਹੜਾ ਇਹਨਾਂ ਦਾ trump ਵਾਲਾ ਕੈਨੇਡਾ ਵਾਲਾ ਮਸਲਾ ਥੋੜਾ ਜਿਹਾ ਪਿੱਛੇ ਚਲੇ ਗਿਆ ਸੀ, ਪਰ trump ਸਾਹਿਬ ਕਹਿੰਦੇ ਵੀ ਏਦਾਂ ਮੈਂ ਪਿੱਛੇ ਕੋਈ ਗੱਲ ਜਾਣ ਨਹੀਂ ਦਿੰਦਾ ਹੁੰਦਾ, ਤੇ ਉਹਨਾਂ ਨੇ ਤੀਹਾਂ ਦਿਨਾਂ ਬਾਅਦ ਦੁਬਾਰਾ ਜੀ ਐਲਾਨ ਕਰ ਦਿੱਤਾ ਹੈ। ਕੈਨੇਡਾ ਦੇ ਉੱਤੇ ਪੱਚੀ ਪ੍ਰਤੀਸ਼ਤ ਜਿਹੜੇ tariffs ਹੈ ਉਹਨਾਂ ਦੀ ਸ਼ੁਰੂਆਤ ਹੋ ਗਈ ਹੈ, ਮੈਕਸੀਕੋ ਦੇ ਉੱਤੇ ਹੋ ਗਈ ਆ, ਨਾਲ ਦੀ ਨਾਲ ਉਹਨਾਂ ਨੇ ਲੇਵੀ ਜਿਹੜਾ ਚਾਈਨਾ ਦੇ ਉੱਤੇ ਉਹਦਾ ਲਗਾ ਦਿੱਤਾ। ਇਹਨਾਂ ਤਿੰਨਾਂ ਮੁਲਕਾਂ ਨੇ, ਮੈਕਸੀਕੋ ਨੇ ਹਜੇ ਐਲਾਨ ਨਹੀਂ ਕੀ, ਜਿਹੜਾ ਐਲਾਨ ਜਲਦੀ ਕਰਨਾ, ਚਾਈਨਾ ਨੇ ਤੇ ਕੈਨੇਡਾ ਨੇ ਜਿਹੜਾ ਇਸੇ ਤਰੀਕੇ ਨਾਲ ਵਾਪਸੀ ਜਿਹੜੇ ਆ tariffs America ਦੇ ਉੱਤੇ ਲਾਉਣ ਦਾ ਐਲਾਨ ਕਰ ਦਿੱਤਾ ਆ। trudeau ਸਾਹਿਬ ਨੇ ਵੀ ਕਹਿ ਦਿੱਤਾ ਕਿ ਆਜਾ ਫਿਰ ਸੱਜਣਾ, ਭੱਜਦਿਆਂ ਨੂੰ ਬਾਣ ਇੱਕੋ ਜਿਹੇ, ਤੇ trudeau ਸਾਹਿਬ ਨੇ ਵੀ ਕਹਿ ਲਓ ਕਿ ਕੱਫ ਚਾੜ੍ਹ ਲਏ ਨੇ। justin trudeau ਨੇ ਅੱਜ donald trump American ਰਾਸ਼ਟਰਪਤੀ ਨੂੰ ਡੋਨਲਡ ਕਹਿ ਕੇ ਮੁਖਾਤਬ ਕੀਤਾ ਕਿ ਡੋਨਲਡ, ਇਹ ਗੱਲ ਮੈਂ ਤੈਨੂੰ ਕਹਿ ਰਿਹਾ ਕਿ ਇਹ ਤੇਰਾ ਬੜਾ ਹੀ ਡੰਬ ਫੈਸਲਾ ਆ। ਵਾਲ ਸਟਰੀਟ ਜਰਨਲ ਤੁਸੀਂ ਜਾਣਦੇ ਹੋ ਦੁਨੀਆ ਦਾ ਇੱਕ ਬਹੁਤ ਵੱਡਾ ਮੀਡੀਆ ਅਦਾਰਾ ਆ, ਜਿਹਨੇ ਇਹ ਗੱਲ ਕਹੀ ਆ ਕਿ ਅਮਰੀਕਾ ਦੇ ਵੱਲੋਂ ਜਾਂ ਅਮਰੀਕਨ ਜਿਹੜੀ ਐਡਮਿਨਿਸਟ੍ਰੇਸ਼ਨ ਹੈ, donald trump administration ਆ, ਇਹਦੇ ਵੱਲੋਂ ਕੈਨੇਡਾ ਦੇ ਉੱਤੇ ਇਸ ਤਰੀਕੇ ਨਾਲ ਇਹ tariffs ਲਾਉਣ ਦਾ ਜਿਹੜਾ ਆਈਡੀਆ ਬੜਾ ਹੀ ਬੇਵਕੂਫਾਨਾ ਆ। ਇਹੀ ਗੱਲ ਜਿਹੜੀ ਆ justin trudeau ਨੇ donald trump ਨੂੰ ਕਹੀ ਆ।
ਪਰ ਜੇਕਰ ਆਪਾਂ ਗੱਲ ਕਰੀਏ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਹੋਣਾ ਦਾ ਕੀ ਕਹਿਣਾ। ਅੱਛਾ, ਮਾਨ ਸਾਹਿਬ ਦਾ ਇਹ ਕਹਿਣਾ ਕਿ ਜਿਹੜੇ ਕਿਸਾਨ ਆ ਉਹ ਸੂਬੇ 'ਚ ਬਰਾਬਰ ਦੀ ਸਰਕਾਰ ਚਲਾਉਣਾ ਚਾਹੁੰਦੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਖਿਆ ਕਿ ਕਿਸਾਨ ਆਗੂ ਰਾਜ ਦੇ ਵਿੱਚ ਬਰਾਬਰ ਦੀ ਸਰਕਾਰ ਚਲਾਉਣਾ ਚਾਹੁੰਦੇ ਨੇ ਤੇ ਉਹ ਸਿਰਫ ਸਿਹਰਾ ਲੈਣ ਲਈ ਹੀ ਧਰਨੇ ਲਾਉਂਦੇ ਨੇ। ਅੱਛਾ, ਉਹਨਾਂ ਨੇ ਜਦੋਂ ਅੱਜ, ਅੱਛਾ ਇੱਕ ਹੋਰ ਵੀ ਗੱਲ ਹੈ ਜੀ, ਇਹਨਾਂ ਨੇ ਨਾ ਅੱਜ ਜਿਹੜੇ ਪੰਦਰਾਂ ਹੜਤਾਲੀ ਮਾਲ ਅਫਸਰ ਸੀਗੇ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਤੇ ਤਹਿਸੀਲ ਦਫ਼ਤਰਾਂ ਦੇ ਵਿੱਚ ਰਜਿਸਟਰੀ ਦੇ ਬਦਲਵੇਂ ਪ੍ਰਬੰਧ ਕੀਤੇ ਆ। ਇਹ ਤੁਹਾਨੂੰ ਪਤਾ ਕਿ ਜਿਹੜੇ ਰੈਵਨਿਊ ਆਫੀਸਰ ਆ ਉਹਨਾਂ ਨੇ ਹੜਤਾਲ ਕਰਨ ਦਾ ਜਿਹੜਾ ਐਲਾਨ ਕੀਤਾ ਹੋਇਆ ਸੀਗਾ, ਉਸ ਐਲਾਨ ਦੇ ਉੱਤੇ ਵੀ ਝੁਕਣ ਦੀ ਬਜਾਏ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ, ਹਾਲਾਂਕਿ ਇਹਨਾਂ ਨੇ ਇਸ ਤਰੀਕੇ ਦੇ ਕਦਮ ਪਿਛਲੀ ਵਾਰ ਵੀ ਚੁੱਕੇ ਸੀਗੇ, ਹੁਣ ਇਹ ਕਿੰਨੇ ਕੁ ਜਿਹੜੇ ਆ ਉਹਦੇ ਤੇ ਜਿਹੜੇ ਬਰਕਰਾਰ ਰਹਿੰਦੇ ਨੇ। ਲੋਕੀ ਤਾਂ ਕਹਿੰਦੇ ਨੇ ਵੀ ਪ੍ਰਤਾਪ ਸਿੰਘ ਕੈਰੋਂ ਬਣਨ ਦੀ ਕੋਸ਼ਿਸ਼ ਆ ਨਾ, ਜਿਵੇਂ ਜਿਹੜਾ ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ ਇੱਕ ਵਾਰੀ ਬੜਾ ਫੇਮਸਲੀ ਪਟਵਾਰੀਆਂ ਨੇ ਇਸ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਕੀਤੀ ਸੀ ਤਾਂ ਉਹਨਾਂ ਨੇ ਬਹੁਤਿਆਂ ਨੂੰ ਜਿਹੜਾ ਬਾਹਰ ਦਾ ਰਸਤਾ ਦਿਖਾ ਦਿੱਤਾ ਸੀ। ਸੋ ਵੀ ਉਸ ਪਰ ਹੁਣ ਜਿਹੜੀਆਂ ਸਥਿਤੀਆਂ ਬਹੁਤ ਬਦਲ ਚੁੱਕੀਆਂ ਨੇ, ਹੁਣ ਤਾਂ ਯੂਨੀਅਨ ਤੁਹਾਨੂੰ ਪਤਾ ਬਹੁਤ ਤਗੜੀਆਂ ਨੇ ਤੇ ਇਹ ਗੱਲ ਹਜੇ ਤਾਂ ਪੰਜਾਬ ਦੇ ਵਿੱਚ ਹੈ, ਕਿਤੇ ਇੰਡੀਆ ਦੇ ਵਿੱਚ ਚਲੇ ਗਈ ਤਾਂ ਹੋਰ ਹੀ ਪ੍ਰੋਬਲਮ ਪੈ ਸਕਦੀ ਆ। ਪਰ ਐਟ the moment Sardar Bhagwant Singh Mann ਦੀ ਜਿਹੜੀ ਸਰਕਾਰ ਆ ਬੜੀ ਸਖਤ ਰੁੱਖ ਦੇ ਵਿੱਚ ਆ ਕਿਸਾਨਾਂ ਦੇ ਪ੍ਰਤੀ ਵੀ, ਨਾਲ ਦੀ ਨਾਲ ਇਹ ਜਿਹੜਾ ਆਪਣੇ ਮਾਲ ਅਫਸਰ ਵਗੈਰਾ ਹੈ ਇਹਨਾਂ ਦੇ ਸੰਬੰਧਿਤ ਵੀ ਉਹ ਕਾਫੀ ਜਿਹੜਾ ਸਖਤੀ ਵਾਲਾ ਰੁੱਖ ਆ ਉਹ ਅਪਣਾ ਰਹੇ ਨੇ। ਸੋ ਅੱਜ ਉਹਨਾਂ ਨੇ ਜਿਹੜਾ ਮੋਹਾਲੀ ਜ਼ਿਲ੍ਹੇ ਦੇ ਅਧੀਨ ਆਉਂਦੀਆਂ ਬਨੂੜ, ਜ਼ੀਰਕਪੁਰ ਤੇ ਖਰੜ ਦੇ ਤਹਿਸੀਲ ਦਫ਼ਤਰਾਂ ਦਾ ਦੌਰਾ ਕਰਨ ਮੌਕੇ ਇਹ ਜਿਹੜਾ ਕਿਸਾਨਾਂ ਦੇ ਬਾਬਤ ਵੀ ਇਹ ਗੱਲ ਕਹੀ ਆ ਕਿ ਕਿਸਾਨ ਜਿਹੜਾ ਸੂਬੇ ਦੀ ਸਰਕਾਰ ਸੂਬੇ ਦੇ ਵਿੱਚ ਬਰਾਬਰ ਦੀ ਸਰਕਾਰ ਜਿਹੜਾ ਚਲਾਉਣਾ ਚਾਹੁੰਦੇ ਨੇ। ਸੋ ਇਹ ਇਹ ਇਹਦੇ ਚੱਲਦੇ ਆ ਜੀ ਐਨੀਵੇ, ਕਿਉਂਕਿ ਕੱਲ੍ਹ ਇਹਨਾਂ ਦੀ ਮੀਟਿੰਗ ਬੇਸਿੱਟਾ ਰਹੀ ਸੀਗੀ ਤੇ ਅੱਜ ਦਿਨ ਭਰ ਜਿਹੜੀਆਂ ਬਹੁਤ ਸਾਰੀਆਂ ਫੜੋ ਫੜਾਈਆਂ ਹੋਈਆਂ। ਰੁਲਦੂ ਸਿੰਘ ਮਾਨ ਸਾਹਿਬ ਉਹਨਾਂ ਦੀ ਫੋਟੋ ਜਿਹੜਾ ਪੰਜਾਬੀ ਟ੍ਰਿਬਿਊਨ ਦੇ ਫਰੰਟ ਪੇਜ ਦੇ ਉੱਤੇ ਲੱਗੀ ਹੋਈ ਆ, ਜਿੱਥੇ ਪੁਲਿਸ ਮਾਨਸਾ ਸਾਹਿਬ ਨੂੰ ਜਿਹੜਾ ਗ੍ਰਿਫਤਾਰੀ ਦੇ ਵਿੱਚ ਲੈ ਰਹੇ ਨੇ। ਸੋ ਪ੍ਰਾਪਤ ਜਾਣਕਾਰੀ ਅਨੁਸਾਰ ਪੰਜਾਬੀ ਟ੍ਰਿਬਿਊਨ ਦੀ ਜਿਹੜੀ ਰਿਪੋਰਟ ਹੈ ਕਿ ਪ੍ਰਾਪਤ ਜਾਣਕਾਰੀ ਅਨੁਸਾਰ ਪੰਜਾਬ ਪੁਲਿਸ ਦੀਆਂ ਸੈਂਕੜੇ ਟੀਮਾਂ ਦੇ ਵੱਲੋਂ ਦੇਰ ਰਾਤ ਤੋਂ ਹੀ ਪੰਜਾਬ ਭਰ ਦੇ ਵਿੱਚ ਕਿਸਾਨ ਆਗੂਆਂ ਦੇ ਘਰਾਂ ਤੇ ਛਾਪੇ ਮਾਰੇ ਗਏ। ਇਸ ਦੌਰਾਨ ਪੁਲਿਸ ਨੇ ਬਲਬੀਰ ਸਿੰਘ rajewal ਤੇ ਜੰਗਵੀਰ ਸਿੰਘ ਚੌਹਾਨ, ਗੁਰਮੀਤ ਸਿੰਘ ਭੱਟੀਵਾਲ, ਨਛੱਤਰ ਸਿੰਘ ਜੈਤੋ, ਵੀਰਪਾਲ ਸਿੰਘ ਢਿੱਲੋਂ, ਪਿੰਦਰ ਸਿੰਘ ਗੁਰਨਾਮ ਭੀਖੀ ਤੇ ਹਰਮੇਸ਼ ਸਿੰਘ ਢੇਸੀ ਨੂੰ ਉਹਨਾਂ ਦੇ ਘਰੋਂ ਹੀ ਹਿਰਾਸਤ ਦੇ ਵਿੱਚ ਲੈ ਲਿਆ, ਜਦਕਿ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਨੂੰ chandigarh ਦੇ ਕਿਸਾਨ ਭਵਨ ਦੇ ਵਿੱਚੋਂ ਹਿਰਾਸਤ ਵਿੱਚ ਲਿਆ ਗਿਆ ਹੈ। ਮੇਰਾ ਖਿਆਲ ਉਗਰਾਹਾਂ ਸਾਹਿਬ ਜਿਹੜੇ ਆ ਅਜੇ ਉਹ ਹਿਰਾਸਤ ਦੇ ਵਿੱਚ ਨਹੀਂ ਲਏ ਗਏ ਜਾਂ ਕਹਿ ਲਓ ਕਿ ਪਕੜ ਦੇ ਵਿੱਚ ਪੁਲਿਸ ਦੀ ਚ ਨਹੀਂ ਹੈ। ਸੰਯੁਕਤ ਕਿਸਾਨ ਮੋਰਚਾ ਦੇ ਜਿਹੜੇ ਆਗੂ ਆ ਉਹਨਾਂ ਨੇ ਪੰਜ ਮਾਰਚ ਨੂੰ chandigarh ਵਿੱਚ ਦਿੱਤੇ ਜਾਣ ਵਾਲੇ ਧਰਨੇ ਤੋਂ ਪਹਿਲਾਂ ਪੰਜਾਬ ਪੁਲਿਸ ਵੱਲੋਂ ਕਿਸਾਨ ਆਗੂਆਂ ਨੂੰ ਹਿਰਾਸਤ ਵਿੱਚ ਲੈਣ ਦੀ ਨਿਖੇਧੀ ਵੀ ਕੀਤੀ ਹੈ ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਟਰਾਲੀਆਂ ਭਰ ਕੇ ਆ ਜਾਓ chandigarh ਵੱਲ ਨੂੰ। ਸੋ ਜੇ ਮੈਂ ਕਿਹਾ ਕਿ ਜਦੋਂ ਤੱਕ ਤੁਹਾਡੇ ਤੱਕ ਇਹ ਵੀਡੀਓ ਪਹੁੰਚਣੀ ਆ ਤਦ ਤੱਕ ਜਿਹੜਾ ਪੰਜਾਬ ਦੇ ਵਿੱਚ ਦਿਨ ਚੜ੍ਹ ਜਾਣਾ ਤਾਂ ਪੰਜ ਮਾਰਚ ਦੀ ਸ਼ੁਰੂਆਤ ਹੋ ਜਾਣੀ ਆ। ਸੋ that means ਕਿ ਅੱਜ ਇਹ ਬੜਾ ਅਹਿਮ ਹੈ ਕਿ ਕੀ ਕਿਸਾਨ ਜਿਹੜੇ chandigarh ਪਹੁੰਚ ਸਕਣਗੇ ਜਾਂ ਨਹੀਂ ਸਕਣਗੇ। ਹੁਣ ਅੱਗੇ ਤਾਂ ਕਿਹਾ ਜਾਂਦਾ ਸੀ ਕਿ ਦਿੱਲੀ ਦੂਰ, ਤੇ ਹੁਣ ਤਾਂ ਦਿੱਲੀ ਦੂਰ ਅਸਤ ਪੁਰਾਣੇ ਟਾਈਮਾਂ ਦੇ ਵਿੱਚ ਕਹਿੰਦੇ ਕਹਿੰਦੇ ਸੀ ਜਦੋਂ ਮੁਗਲ ਵਗੈਰਾ ਜਾਂ ਇੱਧਰੋਂ ਜਿਹੜੇ ਟਰਕਿਸ਼ ਆਉਂਦੇ ਸੀ ਆਪਣੇ ਭਾਰਤ ਦੇ ਹਿੰਦੁਸਤਾਨ ਤੇ ਅਟੈਕ ਕਰਨ ਵੀ ਹਜੇ ਦਿੱਲੀ ਦੂਰ ਅਸਤ, ਤੇ ਹੁਣ ਤਾਂ ਸਾਡੇ ਵਾਲਿਆਂ ਨੇ chandigarh ਵੀ ਦੂਰ ਅਸਤ ਕੀਤੀ ਹੋਈ ਆ। ਸੋ let's see ਜਿਹੜਾ ਇਹ ਪੰਜ ਮਾਰਚ ਨੂੰ, ਮਤਲਬ ਕਿ ਅੱਜ ਜਿਹੜੇ ਕਿਸਾਨ ਆ ਇਹ chandigarh ਪਹੁੰਚਣ ਦੇ ਵਿੱਚ ਕਾਮਯਾਬ ਰਹਿੰਦੇ ਆ ਜਾਂ ਨਹੀਂ ਰਹਿੰਦੇ। ਪਰ ਜਿਵੇਂ ਆਪਾਂ ਸਵੇਰੇ ਗੱਲ ਕੀਤੀ ਸੀ ਕਿ ਕਿਸਾਨਾਂ ਨੂੰ ਵੀ ਇਸ ਗੱਲ ਤੇ ਹੁਣ ਸੋਚਣਾ ਪੈਣਾ ਕਿ ਕੀ ਇਹਨਾਂ ਨੇ ਇਹ ਜਿਹੜੇ ਆ ਤੌਰ ਤਰੀਕੇ ਰੱਖਣੇ ਆ andolan ਕਰਨ ਦੇ, ਕਿਉਂਕਿ ਨੋ ਡਾਊਟ ਇਹਨਾਂ ਦੇ ਬਹੁਤ ਸਾਰੇ ਆਰਗੂਮੈਂਟ ਹੋ ਸਕਦੇ ਆ। ਡੈਫੀਨਿਟਲੀ ਰਾਹ ਜਿਹੜੇ ਸਰਕਾਰਾਂ ਰੋਕਦੀਆਂ, ਕਿਸਾਨ ਨਹੀਂ ਰੋਕਦੇ, ਪਰ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਜਿਹੜਾ ਰੋਜ਼ਮਰਾ ਦੀ ਜ਼ਿੰਦਗੀ ਹੈ, ਜਦੋਂ ਉਹਦੇ ਵਿੱਚ ਟਰਬਲਸ ਆਉਂਦੀਆਂ ਤੇ ਫਿਰ ਲੋਕ ਇਹ ਨਹੀਂ ਦੇਖਦੇ। ਫਿਰ ਆਬਵੀਅਸਲੀ ਫਿਰ ਇਹ ਗੱਲ ਸਾਰੇ ਕਹਿੰਦੇ ਨੇ ਕਿ ਜਿਹੜਾ ਇਸ ਮੁਲਕ ਦੇ ਵਿੱਚ, ਜੇਕਰ ਭਾਰਤ ਦੇ ਵਿੱਚ ਜਮਹੂਰੀਅਤ ਆ ਤੇ ਉੱਥੇ ਆਜ਼ਾਦੀ ਦਾ ਹੱਕ ਆ, ਆਪਣੀ ਗੱਲ ਕਹਿਣ ਦਾ ਹੱਕ ਆ, ਤੇ ਇਸੇ ਤਰੀਕੇ ਦਾ ਹੱਕ ਦੂਸਰੇ ਲੋਕਾਂ ਨੂੰ ਵੀ ਆ, ਦੂਸਰੇ ਵਰਗਾਂ ਨੂੰ ਵੀ ਆ। ਜੇਕਰ ਕਿਸਾਨ ਧਰਨਾ ਲਾਉਣ ਦਾ ਹੱਕ ਰੱਖਦੇ ਨੇ ਤਾਂ ਲੋਕਾਂ ਨੂੰ ਸੜਕ ਤੇ ਚੱਲਣ ਦਾ ਵੀ ਹੱਕ ਆ। ਇਹ ਤੁਹਾਨੂੰ ਪਤਾ ਕਿ ਬਹੁਤ ਸਾਰੇ ਇਸ ਤਰੀਕੇ ਦੇ ਆਰਗੂਮੈਂਟ ਤੁਹਾਨੂੰ ਸੁਣਨ ਨੂੰ ਮਿਲਦੇ ਆ। ਡੈਫੀਨਿਟਲੀ ਜਿਵੇਂ ਮੈਂ ਕਿਹਾ ਕਿ ਕਿਸਾਨਾਂ ਦੀਆਂ ਬਹੁਤ ਸਾਰੀਆਂ ਮੰਗਾਂ ਨੇ ਤੇ ਵਾਜਬ ਨੇ, ਡੈਫੀਨਿਟਲੀ ਵਾਜਬ ਮੰਗਾਂ ਨੇ ਉਹਨਾਂ ਦੀਆਂ, ਪਰ ਉਹਨਾਂ ਦੇ ਉੱਤੇ ਕਿਸ ਤਰੀਕੇ ਨਾਲ ਉਹਨਾਂ ਨੇ ਅੱਗੇ ਚੱਲਣਾ। ਤੇ ਸਪੈਸ਼ਲੀ ਲੋਕੀ ਇਸ ਗੱਲ ਤੋਂ ਵੀ ਕਾਫੀ ਖਫਾ ਨੇ ਕਿ ਇੱਕ ਪਾਸੇ ਡੱਲੇਵਾਲ ਸਾਹਿਬ ਬੈਠੇ ਆ, ਦੂਜੇ ਪਾਸੇ ਉੱਤੇ ਸਰਵਣ ਸਿੰਘ ਪੰਧੇਰ, ਉਹ ਵੀ ਕਈ ਵਾਰੀ ਲੱਗਦਾ ਕਿ ਇਕੱਠਿਆਂ ਨੇ ਧਰਨਾ ਲਾਇਆ ਸੀ, ਹੁਣ ਕਨੀ ਇਹ ਵੀ ਅੱਡ ਅੱਡ ਹੋ ਗਏ, ਤੇ ਇਧਰੋਂ ਇਹਨਾਂ ਨੇ chandigarh ਦੇ ਵਿੱਚ ਧਰਨੇ ਦਾ ਐਲਾਨ ਕਰ ਦਿੱਤਾ। ਹੁਣ ਜਿਹੜੀਆਂ ਇਹਨਾਂ ਨੇ ਅਠਾਰਾਂ ਮੰਗਾਂ ਉਹਦੇ ਵਿੱਚ ਰੱਖੀਆਂ, ਉਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਮੰਗਾਂ ਉਸੇ ਤਰੀਕੇ ਦੀਆਂ ਨੇ ਜਿਹੜੀਆਂ ਮੰਗਾਂ rajewal ਸਾਹਿਬ ਤੇ, ਸੌਰੀ ਮਾਫ ਕਰਨਾ, ਡੱਲੇਵਾਲ ਸਾਹਿਬ ਤੇ ਪੰਧੇਰ ਉਹਨਾਂ ਨੇ ਆਪਣੀਆਂ ਮੰਗਾਂ ਦੇ ਵਿੱਚ ਲਿਖੀਆਂ ਹੋਈਆਂ, ਕਿਉਂਕਿ ਭਗਵੰਤ ਸਿੰਘ ਮਾਨ ਦੀ ਸਰਕਾਰ ਇਹ ਕਹਿੰਦੀ ਆ ਕਿ ਇਹ ਮੰਗਾਂ ਤਾਂ ਕੇਂਦਰ ਦੇ ਨਾਲ ਸੰਬੰਧਿਤ ਆ, ਅਸੀਂ ਇਹਨਾਂ ਦੇ ਬਾਬਤ ਕੀ ਕਰ ਸਕਦੇ ਹਾਂ। ਸੋ ਇਸ ਕਰਕੇ ਤੇ ਇਹ ਇਹ ਜਿਵੇਂ ਸਵੇਰੇ ਆਪਾਂ ਗੱਲ ਕੀਤੀ ਸੀ ਕਿ ਸਪੋਜ਼ ਕਰੋ ਇਸੇ ਹੀ ਤਰੀਕੇ ਦਾ ਕੰਮ ਕਿਤੇ ਕੈਪਟਨ ਅਮਰਿੰਦਰ ਸਿੰਘ ਹੋਣੀ ਕਰ ਸਕਦੇ ਸੀ ਜਦੋਂ ਵੀਹ ਸੌ ਜਿਹੜਾ ਇੱਕੀ ਬਾਈ ਵਾਲਾ ਆਪਣਾ ਉਹ ਕਿਸਾਨ andolan ਸੀਗਾ, ਪੇਚਾ ਪੈ ਗਿਆ ਸੈਂਟਰ ਦੇ ਨਾਲ, ਕੰਵਰ ਗਰੇਵਾਲ ਦਾ ਜਦੋਂ ਗਾਣਾ ਆਇਆ ਤੇ ਉਦੋਂ ਕਿੱਦਾਂ ਸਾਰੇ ਦਿੱਲੀ ਵੱਲੋਂ, ਉਦੋਂ ਇਦਾਂ ਦਾ ਕੁਝ ਕੰਮ ਹੋ ਸਕਦਾ ਸੀ? ਸਵਾਲ ਹੀ ਨਹੀਂ ਪੈਦਾ ਹੁੰਦਾ। ਤੇ ਹੁਣ ਕਿਉਂ ਹੋ ਰਿਹਾ? ਕਿਉਂਕਿ ਲੋਕਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਕਿਸਾਨ ਆਗੂਆਂ ਦੇ ਵੱਲੋਂ ਜਿਸ ਤਰੀਕੇ ਦੀਆਂ ਕਾਰਵਾਈਆਂ ਇਹਨਾਂ ਦੀਆਂ ਰਹੀਆਂ ਆਫਟਰ ਦਿੱਲੀ andolan ਤੋਂ ਬਾਅਦ, ਕਾਫੀ ਜ਼ਿਆਦਾ ਕਹਿ ਲਓ ਕਿ ਲੋਕੀ ਇਹਨਾਂ ਤੋਂ ਖਫਾ ਸਾਨੂੰ ਨਜ਼ਰ ਆਉਂਦੇ ਆ। ਸੋ ਦੂਜੀ ਜੇਕਰ ਆਪਾਂ ਗੱਲ ਕਰੀਏ ਜਿਹੜਾ justin trudeau ਤੇ ਜਿਹੜਾ donald trump ਦਾ ਪੰਗਾ, ਇਹ ਤੁਹਾਨੂੰ ਪਤਾ ਕਿ ਜਦੋਂ ਕਿ trump ਹੋਣੀ ਆਏ ਨੇ ਉਦੋਂ ਤੋਂ ਹੀ ਗੱਲ ਲਗਾਤਾਰ ਚੱਲ ਰਹੀ ਆ ਕਿ donald trump ਜਿਹੜੇ ਆ ਉਹ ਬੜਾ ਜਿਹੜਾ ਇਹ ਇਹ ਇਦਾਂ ਦੀਆਂ ਗੱਲਾਂ ਜਿਹੜੀਆਂ ਕਰਦੇ ਨੇ, ਇੱਕ ਤਾਂ ਬੜਾ ਬੇਇੱਜ਼ਤ ਕਰਨ ਵਾਲੀਆਂ ਗੱਲਾਂ। ਹੁਣ ਵੀ ਜਿਹੜਾ ਉਹਨਾਂ ਨੇ ਇਹਨੂੰ trudeau ਨੂੰ ਜਵਾਬ ਦਿੱਤਾ, ਉਹਦੇ ਵਿੱਚ ਗਵਰਨਰ trudeau ਲਿਖਿਆ। ਇਹ ਤੁਸੀਂ ਗੱਲ ਇਕੱਲੇ justin trudeau the as a prime minister ਜਾਂ ਐਜ਼ ਅ ਲੀਡਰ ਨਹੀਂ, ਤੁਸੀਂ ਕਿਸੇ ਮੁਲਕ ਦੀ ਬੇਇੱਜ਼ਤੀ ਕਰਦੇ ਹੋ। ਤੁਸੀਂ ਕਿਸੇ ਮੁਲਕ ਨੂੰ ਇਹ ਕਹਿੰਦੇ ਹੋ ਕਿ ਉਹ ਇਹ ਤਾਂ ਸਾਡੀ ਸਟੇਟ ਆ, ਉਹ ਬਾਰ-ਬਾਰ ਜਿੱਦਾਂ ਆਬਵੀਅਸਲੀ ਇਸੇ ਕਰਕੇ ਕੈਨੇਡੀਅਨਸ ਲੋਕ ਜਿਹੜੇ ਆ, ਡੈਫੀਨਿਟਲੀ ਅਮਰੀਕਾ ਇੱਕ ਵੱਡਾ ਦੇਸ਼ ਹੈ, ਇੱਕ ਵੱਡੀ ਮਿਲਟਰੀ ਤਾਕਤ ਆ, ਪਰ ਜਿਹੜੇ ਕੈਨੇਡੀਅਨ ਲੋਕ ਆ ਉਹ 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 ਕਹਿੰਦੇ ਨੇ ਕਿ ਸਾਡੀ ਜਿਹੜੀ ਇੱਜ਼ਤ ਦੀ ਗੱਲ ਆ ਕਿ ਅਸੀਂ ਇਸ ਤਰੀਕੇ ਨਾਲ ਝੁਕਣ ਵਾਲੇ ਨਹੀਂ, ਨਾ ਹੀ ਅਸੀਂ ਆਪਣਾ ਮੁਲਕ ਤੁਹਾਡੇ ਸਰੈਂਡਰ ਕਰਨਾ। ਤੇ ਇਹ ਇਸੇ ਕਰਕੇ ਜਿਹੜੇ ਹੁਣ ਤੁਹਾਨੂੰ ਪਤਾ ਜਿਹੜੇ justin trudeau ਆ ਉਹ ਤਾਂ ਵੈਸੇ ਵੀ ਫਾਰਗ ਹੀ ਆ, ਉਹਨਾਂ ਨੇ ਤਾਂ ਚੋਣਾਂ ਵੀ ਨਹੀਂ ਲੜਨੀਆਂ ਤੇ ਕੈਨੇਡੀਅਨ ਪ੍ਰਾਈਮ ਮਿਨਿਸਟਰ ਦੇ ਅਹੁਦਾ ਵੀ ਛੱਡਣ ਜਾ ਰਹੇ ਨੇ ਉਹ। ਉਹਨਾਂ ਨੇ ਬਹੁਤ ਸਖਤ ਪ੍ਰੈਸ ਕਾਨਫਰੰਸ ਕੀਤੀ ਆ।
ਉਹਨਾਂ ਨੇ ਡੋਨਲਡ ਕਹਿ ਕੇ ਮੁਖਾਤਬ ਕੀਤਾ ਪ੍ਰੈਜ਼ੀਡੈਂਟ ਟਰੰਪ ਨੂੰ ਤੇ ਫਿਰ ਉਹਨਾਂ ਨੇ ਕਾਫੀ ਗੱਲਾਂ ਕਹੀਆਂ ਕਿ ਉਹਨਾਂ ਨੇ ਕਿਹਾ ਕਿ ਮੈਂ ਵੈਸੇ ਵਾਲ ਸਟਰੀਟ ਜਰਨਲ ਦੀ ਹਮੇਸ਼ਾ ਹਰੇਕ ਗੱਲ ਦੇ ਨਾਲ ਅਗਰੀ ਨਹੀਂ ਕਰਦਾ, ਪਰ ਉਹਨਾਂ ਨੇ ਇਹਨੂੰ ਡੰਬ ਆਈਡੀਆ ਦੱਸਿਆ ਕਿ ਇੱਕ ਬੇਵਕੂਫਾਨਾ ਆਈਡੀਆ ਆ, ਬੇਵਕੂਫਾਨਾ ਯੋਜਨਾ ਜਿਹੜੀ donald trump ਨੇ ਨਾਫਿਜ਼ ਕੀਤੀ ਆ ਕੈਨੇਡਾ ਦੇ ਉੱਤੇ ਪੱਚੀ ਪ੍ਰਤੀਸ਼ਤ ਟੈਰਿਫ ਲਗਾ ਕੇ। ਹੁਣ donald trump ਨੇ ਇਹਦੀ ਜਿਹੜੀ ਇਹਦੀ ਬੁਨਿਆਦ ਕੀ ਬਣਾਈ ਹੈ ਇਸ ਟੈਰਿਫ ਲਗਾਉਣ ਦੀ? ਤੁਹਾਨੂੰ ਪਤਾ ਜਦੋਂ ਤੀਹ ਦਿਨ ਪਹਿਲਾਂ ਇਹਨਾਂ tariffs ਨੂੰ ਰੋਕ ਲਿਆ ਗਿਆ ਸੀ, ਇਹਨਾਂ ਤੋਂ ਪੌਜ਼ ਕਰ ਦਿੱਤਾ ਗਿਆ ਸੀ, ਉਦੋਂ ਕੈਨੇਡਾ ਨੇ ਬਹੁਤ ਸਾਰੇ ਜਿਹੜੇ ਕਦਮ ਚੁੱਕੇ ਸੀਗੇ। ਉਹਦੇ ਵਿੱਚ ਸਭ ਤੋਂ ਅਹਿਮ ਇਹ ਸੀ ਕਿ ਜਿਹੜਾ ਫੈਂਟਨਲ ਇੱਕ ਡਰੱਗ ਆ, ਜਿਹੜਾ ਅਮਰੀਕਾ ਆਰੋਪ ਲਾਉਂਦਾ ਕਿ ਕੈਨੇਡਾ ਦੇ ਬਾਰਡਰ ਤੋਂ ਅਮਰੀਕਾ ਦੇ ਵਿੱਚ ਸਮਗਲ ਹੋ ਕੇ ਜਾਂਦਾ। justin trudeau ਦਾ ਇਹ ਕਹਿਣਾ ਕਿ ਜਦੋਂ ਦੇ ਅਸੀਂ ਉਹ ਕਾਰਵਾਈਆਂ ਕੀਤੀਆਂ, ਤੇ ਇਸ ਤੋਂ ਪਹਿਲਾਂ ਵੀ ਉਹਨਾਂ ਨੇ ਕਿਹਾ ਕਿ ਅਸੀਂ ਬਹੁਤ ਸਾਰੀ ਸਿਕਿਉਰਿਟੀ ਸੀ ਸਾਡੀ, ਪਰ ਪਿਛਲੇ ਮਹੀਨੇ ਤੋਂ ਜਦੋਂ ਦੀ ਅਸੀਂ ਉਹ ਕਾਰਵਾਈਆਂ ਹੋਰ ਆਰੰਭੀਆਂ, ਜਿਹਦੇ ਵਿੱਚ ਅਸੀਂ ਬਹੁਤ ਸਾਰਾ ਬਜਟ ਜਿਹੜਾ ਮਿਲਟਰੀ ਨੂੰ ਦਿੱਤਾ ਜਾਂ ਆਪਣੇ ਅਦਾਰਿਆਂ ਨੂੰ ਦਿੱਤਾ ਕਿ ਬਾਰਡਰ ਨੂੰ ਸਿਕਿਉਰ ਕੀਤਾ ਜਾਵੇ ਜਿਹੜਾ ਅਮਰੀਕਾ ਦੇ ਨਾਲ ਹੈ, ਤੇ ਉਦੋਂ ਤੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਫੈਂਟਨਲ ਜਿਹੜੀ ਆ ਉਹ ਜਿਹੜੀ ਸਮਗਲ ਹੁੰਦੀ ਸੀ, ਉਹਦੀ ਬਹੁਤ ਵੱਡੀ ਗਿਣਤੀ ਦੇ ਵਿੱਚ ਕਮੀ ਆਈ ਆ। ਉਹਨਾਂ ਨੇ ਬਹੁਤ ਉਹਨਾਂ ਨੇ ਕਿਹਾ ਨੱਬੇ ਪਰਸੈਂਟ ਤੋਂ ਜ਼ਿਆਦਾ ਉਹਨਾਂ ਨੇ ਕਿਹਾ ਕਿ ਕਮੀ ਆ ਗਈ ਆ। ਤੇ ਫਿਰ ਇਸ ਕਰਕੇ ਫੈਂਟਨਲ ਨੂੰ ਬੁਨਿਆਦ ਬਣਾ ਕੇ ਸਾਡੇ ਉੱਤੇ ਟੈਰਿਫ ਲਗਾਉਣਾ ਇਹ ਬਹੁਤ ਹੀ ਬੇਬੁਨਿਆਦੀ ਗੱਲ ਆ। ਸੋ ਇਸ ਕਰਕੇ justin trudeau ਹੋਣਾਂ ਨੇ ਕਿਹਾ ਕਿ ਇਹ ਬਹੁਤ ਹੀ ਬੇਵਕੂਫਾਨਾ ਆਈਡੀਆ ਹੈ ਤੁਹਾਡਾ, ਜਿਹੜਾ ਤੁਸੀਂ ਸਾਡੇ ਉੱਤੇ ਇਸ ਤਰੀਕੇ ਨਾਲ ਜਿਹੜੇ ਆ ਟੈਰਿਫ ਲਗਾਏ ਨੇ। ਇਹਦੇ ਚੱਲਦਿਆਂ ਜਿਵੇਂ ਮੈਂ ਕਿਹਾ ਕਿ ਉਹਨਾਂ ਨੇ ਜਿਹੜੀ ਆ ਪ੍ਰੈਸ ਕਾਨਫਰੰਸ ਕੀਤੀ ਆਪਣੇ justin trudeau ਹੋਣਾਂ ਨੇ, ਤੇ ਉਹਦੇ ਵਿੱਚ ਉਹਨਾਂ ਨੇ ਕਈ ਸਾਰੀਆਂ ਗੱਲਾਂ ਆਖੀਆਂ। ਇੱਕ ਤਾਂ ਉਹਨਾਂ ਨੇ ਕਿਹਾ ਕਿ ਜਿਹੜਾ ਵੀ ਇਹ ਦੇਖੋ ਤੁਸੀਂ ਵੀ donald trump ਜਿਹੜਾ ਪੁਤਿਨ ਨੂੰ ਪੁਤਿਨ ਦੀਆਂ ਗੱਲਾਂ ਮੰਨਦਾ ਤੇ ਸਾਡੇ ਜਿਹੜਾ ਅਸੀਂ ਉਹਦੇ ਮਿੱਤਰ ਦੇਸ਼ ਆ, ਸਾਡੇ ਉੱਤੇ ਉਹ ਟੈਰਿਫ ਲਗਾਉਂਦਾ। ਆਬਵੀਅਸਲੀ ਤੁਸੀਂ ਦੇਖਿਆ ਕਿ ਜਿਹੜਾ ਯੂ ਐਸ ਨੇ ukraine ਨੂੰ ਜਿਹੜੀ ਮਿਲਟਰੀ ਮਦਦ ਦਿੱਤੀ ਜਾਂਦੀ ਸੀਗੀ, ਉਹਨੂੰ ਵੀ ਰੋਕ ਦਿੱਤਾ ਗਿਆ। ਸੋ ਇਸ ਕਰਕੇ ਲੋਕੀ ਕਹਿ ਰਹੇ ਨੇ ਕਿ ਇੰਸਟੈਡ ਆਫ ਆਪਣੇ ਸਾਥੀਆਂ ਦੇ ਨਾਲੋਂ donald trump ਜਿਹੜਾ ਆਪਣੇ ਦੁਸ਼ਮਣਾਂ ਦੇ ਜਿਹੜਾ ਫਾਇਦੇ ਦੇ ਵਿੱਚ ਭੁਗਤ ਰਿਹਾ। ਹੁਣ ਕੈਨੇਡਾ ਦਾ ਇਹ ਕਹਿਣਾ ਕਿ ਅਸੀਂ ਵੀ ਪੱਚੀ ਪ੍ਰਤੀਸ਼ਤ ਟੈਰਿਫ ਜਿਹੜਾ ਇੱਕ ਸੌ ਪਚਵੰਜਾ ਬਿਲੀਅਨ ਦੀਆਂ ਜਿਹੜੀਆਂ ਅਮਰੀਕਨ ਵਸਤੂਆਂ ਆ ਉਹਦੇ ਉੱਤੇ ਲਗਾਉਣ ਜਾ ਰਹੇ ਆ। ਇਹਦੇ ਵਿੱਚੋਂ ਤੀਹ ਬਿਲੀਅਨ ਜਿਹੜਾ ਵਸਤੂਆਂ ਦੇ ਉੱਤੇ ਇਹ ਪੱਚੀ ਪ੍ਰਤੀਸ਼ਤ ਟੈਰਿਫ ਹੈ ਜਿਹੜਾ ਉਹ ਸਟ੍ਰੇਟ ਵੇ ਸ਼ੁਰੂ ਹੋਣ ਜਾ ਰਿਹਾ, ਹੁਣੇ ਸ਼ੁਰੂ ਹੋਣ ਜਾ ਰਿਹਾ। ਇਸੇ ਤਰੀਕੇ ਨਾਲ ਜਿਹੜਾ ਕੈਨੇਡਾ ਆ ਉਹ world trade organisation W T O ਦੇ ਵਿੱਚ ਇੱਕ ਲੀਗਲ ਚੈਲੰਜ ਵੀ ਜਿਹੜਾ ਫਾਈਲ ਕਰਨ ਦੀ ਯੋਜਨਾ ਦੇ ਵਿੱਚ ਹੈਗਾ, ਤੇ ਇਹਦੇ ਵਿੱਚ ਉਹ ਇਸ ਦਾ ਇਸ ਤਰੀਕੇ ਦਾ ਦਾਅਵਾ ਕਰ ਸਕਦੇ ਨੇ ਕਿ ਫ੍ਰੀ ਟ੍ਰੇਡ ਅਗਰੀਮੈਂਟ ਜਿਹੜਾ ਕਿ ਐਗਜ਼ਿਸਟ ਕਰਦਾ ਯੂ ਐਸ ਦੇ ਨਾਲ, ਕਿ ਉਹਦੀ ਵਾਇਲੇਸ਼ਨ ਹੈ ਇਹ। ਐਂਡ ਫਿਰ justin trudeau ਨੇ ਸਿੱਧਾ ਅਮਰੀਕਨ ਪਬਲਿਕ ਨੂੰ ਮੁਖਾਤਬ ਹੁੰਦਿਆਂ ਕਿਹਾ ਕਿ ਅਸੀਂ ਕੈਨੇਡੀਅਨ ਲੋਕ ਇਹ ਚੀਜ਼ ਨਹੀਂ ਚਾਹੁੰਦੇ ਜੋ ਕਿ ਸਾਡੇ ਉੱਤੇ ਥੋਪੀ ਜਾ ਰਹੀ ਹੈ। ਥੋਪ ਕੌਣ ਰਿਹਾ? ਅਮਰੀਕਨ ਪ੍ਰੈਜ਼ੀਡੈਂਟ, ਮਤਲਬ ਕਿ ਤੁਹਾਡਾ ਚੁਣਿਆ ਹੋਇਆ ਰਾਸ਼ਟਰਪਤੀ ਸਾਡੇ ਉੱਤੇ ਇਹ ਜਿਹੜਾ ਇਹ ਇਹ ਜਿਹੜੀਆਂ ਚੀਜ਼ਾਂ ਸਾਡੇ ਉੱਤੇ ਥੋਪ ਰਿਹਾ। ਐਂਡ ਫਿਰ ਉਹਨਾਂ ਨੇ ਜਿਹੜਾ ਪ੍ਰੈਜ਼ੀਡੈਂਟ ਟਰੰਪ ਦੇ ਬਾਬਤ, ਜਿਵੇਂ ਮੈਂ ਤੁਹਾਨੂੰ ਕਿਹਾ, ਉਹਨਾਂ ਨੇ ਕਿਹਾ ਕਿ ਡੋਨਲਡ ਆਪਾਂ ਇਕੱਠੇ ਹੋ ਕੇ ਕਈ ਵੱਡੀਆਂ ਚੀਜ਼ਾਂ ਕੀਤੀਆਂ ਸੀਗੀਆਂ ਤੇ ਆਪਾਂ ਦੋਨੇ ਇਕੱਠੇ ਜਿਹੜੇ ਫਰੈਂਡਲੀ ਮੁਲਕ ਆ ਆਪਾਂ ਅੱਗੇ ਵੱਧ ਸਕਦੇ ਸੀਗੇ, ਪਰ ਤੂੰ ਪਤਾ ਨਹੀਂ ਇਹ ਕਿਉਂ ਰਾਸਤਾ ਚੂਜ਼ ਕੀਤਾ। ਇਹ ਰਾਸਤਾ ਟਰੰਪ ਨੇ ਕਿਉਂ ਚੂਜ਼ ਕੀਤਾ, ਇਹਦੇ ਕਈ ਸਾਰੇ ਕਾਰਨ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਮਣੇ ਆਉਣੇ ਆ। ਪਰ ਇੱਕ ਕਾਰਨ ਜਿਹੜਾ ਕਿ ਬੜਾ ਹੀ ਜਿਹੜਾ ਦਿਲ ਦਹਿਲਾਉਣ ਵਾਲਾ ਵੀ ਆ, ਡਰਾਉਣ ਵਾਲਾ ਵੀ ਆ ਕਿ ਜੇਕਰ ਸੱਚੀ ਟਰੰਪ ਇਹ ਸੋਚ ਰਿਹਾ, ਬਹੁਤ ਸਾਰੇ ਲੋਕਾਂ ਦਾ ਇਹ ਕਹਿਣਾ ਕਿ ਕੈਨੇਡਾ ਦੀ ਇਕਨੋਮੀ ਨੂੰ ਹੇਠਾਂ ਗਿਰਾ ਕੇ ਟਰੰਪ ਸੱਚੀਓ ਇਸ ਗੱਲ ਤੇ ਸੋਚ ਰਿਹਾ ਕਿ ਉਹਨੂੰ ਆਪਣਾ ਇਕਵੰਜਵਾਂ ਸਟੇਟ ਬਣਾ ਲਵੇ, ਪਰ ਉਧਰੋਂ ukraine ਨਾਲ ਵੀ ਪੰਗਾ ਪਾ ਲਿਆ, ਕੈਨੇਡਾ ਨਾਲ ਵੀ ਪਾ ਲਿਆ ਤੇ ਪਤਾ ਨਹੀਂ ਕਿੱਧਰ ਨੂੰ ਸਥਿਤੀਆਂ ਜਾ ਰਹੀਆਂ ਨੇ। ਸੋ ਖੈਰ, ਲਗਾਤਾਰ ਤੁਹਾਡੇ ਨਾਲ ਬਹੁਤ ਸਾਰੇ ਮਸਲਿਆਂ ਉੱਤੇ ਗੱਲਬਾਤ ਕਰਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।